ਪਹਾੜਾਂ ਵੱਲ ਜਾਣ ਵਾਲਿਓ, ਪਹਿਲਾਂ ਇਹ ਖਬਰ ਜ਼ਰੂਰ ਵੇਖ ਲਿਓ, ਕਿਤੇ ਤੁਹਾਨੂੰ ਖੱਜਲ ਖੁਆਰ ਨਾ ਹੋਣਾ ਪਵੇ ਤੇ ਕਿਤੇ ਐਦਾਂ ਵੀ ਨਾ ਹੋ ਜਾਵੇ ਕਿ ਤੁਹਾਡਾ ਕੋਈ ਵੱਡਾ ਨੁਕਸਾਨ ਹੋ ਜਾਵੇ। ਜੀ ਹਾਂ, ਪਹਾੜਾਂ ਵੱਲ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਵੇਖ ਲਿਓ, ਕਿਉਂਕਿ ਪਹਾੜਾਂ ਦੇ ਵਿੱਚ ਜੋ ਇਸ ਟਾਈਮ ਮਾਹੌਲ ਬਣਿਆ ਹੋਇਆ ਹੈ, ਬਿਲਕੁਲ ਵੀ ਸੇਫ ਨਹੀਂ ਹੈ ਤੇ ਬਾਰ-ਬਾਰ ਅਲਰਟ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ, ਘੁੰਮਣ ਲਈ ਨਾ ਨਿਕਲੋ, ਕਿਉਂਕਿ ਇੱਕ ਤਾਂ ਬਰਸਾਤ ਸ਼ੁਰੂ ਹੋ ਗਈ ਹੈ ਤੇ ਪਹਾੜਾਂ ਦੇ ਵਿੱਚ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਹੁਣ ਵੀ ਪਿੱਛੇ ਜਿਹੇ ਕੁਝ ਵਿਚਲਿਤ ਕਰਦੀ ਤਸਵੀਰਾਂ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਲੱਖਾਂ ਕਰੋੜਾਂ ਦੀ ਗੱਡੀਆਂ ਲੋਕਾਂ ਦੀ ਪਾਣੀ 'ਚ ਵਹਿ ਗਈਆਂ ਸੀ। ਪਰ ਹੁਣ ਉੱਤਰਾਖੰਡ ਦੇ ਰੁਦਰਪ੍ਰਯਾਗ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਤਾਂ ਮਨ ਵੀ ਤੁਹਾਡਾ ਕੰਬ ਉੱਠੇਗਾ। ਰੁਦਰਪ੍ਰਯਾਗ ਦੇ ਕੋਲ ਲੈਂਡਸਲਾਈਡ ਹੋਈ ਹੈ, ਪਰ ਗਨੀਮਤ ਸਿਰਫ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਉਸ ਸਮੇਂ ਪਹਾੜੀ ਦੇ ਥੱਲੇ ਸੜਕ ਹੈ, ਉਸ ਤੇ ਕੋਈ ਗੱਡੀ ਵੀ, ਕੁਝ ਵੀ ਗੱਡੀ ਜਾਂ ਵਹੀਕਲ ਜਾਂ ਕੋਈ ਮੋਟਰਸਾਈਕਲ ਕੁਝ ਵੀ ਉਧਰੋਂ ਹੀ ਨਹੀਂ ਜਾ ਰਿਹਾ ਸੀ, ਜਿਸ ਕਰਕੇ ਬਚਾਅ ਹੋ ਗਿਆ। ਪਰ ਜੇਕਰ ਕੁਝ ਵੀ ਉਧਰੋਂ ਜਾਂਦਾ ਹੁੰਦਾ ਤਾਂ ਨੁਕਸਾਨ ਤਾਂ ਕਾਫੀ ਵੱਡਾ ਹੋ ਜਾਣਾ ਸੀ। ਸੋ ਦੱਸ ਦਈਏ ਕਿ ਇਹ ਤਸਵੀਰਾਂ ਵੇਖ ਕੇ ਤੁਹਾਡਾ ਵੀ ਮਨ ਵਿਚਲਿਤ ਹੋ ਜਾਏਗਾ, ਕਿਉਂਕਿ ਇਹ ਤਸਵੀਰਾਂ ਦਿਲ ਨੂੰ ਕੰਬਾ ਦੇਣ ਵਾਲੀਆਂ ਨੇ, ਕਿਉਂਕਿ ਇੱਕਦਮ ਹੀ ਲੈਂਡਸਲਾਈਡ ਪਹਾੜਾਂ ਤੋਂ ਕਦੋਂ ਹੋਣ ਲੱਗ ਪਵੇ, ਇਸ ਦੇ ਬਾਰੇ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਮਾਹੌਲ ਇੱਕਦਮ ਚੰਗਾ ਹੁੰਦਾ ਹੈ ਤੇ ਇੱਕਦਮ ਹੀ ਖਰਾਬ ਵੀ ਹੋ ਜਾਂਦਾ ਹੈ। ਸੋ ਹੁਣ ਤਾਂ ਬਰਸਾਤ ਦੇ ਦਿਨ ਨੇ, ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਦੇ ਨਾਲ ਮਾਹੌਲ ਹੁਣ ਤਾਂ ਕਾਫੀ ਖਰਾਬ ਹੋਇਆ ਪਿਆ ਹੈ। ਸੋ ਦੱਸ ਦਈਏ ਕਿ ਜੇਕਰ ਤੁਸੀਂ ਵੀ ਉੱਤਰਾਖੰਡ ਜਾ ਰਹੇ ਹੋ ਤਾਂ ਪਹਿਲਾਂ ਪੂਰੀ ਖਬਰ ਵੇਖ ਲਿਓ, ਉੱਧਰ ਜਾਣ ਤੋਂ ਪਹਿਲਾਂ ਪੂਰੀ ਪੜਤਾਲ ਕਰ ਲਿਓ, ਤਾਂ ਹੀ ਘਰੋਂ ਪੈਰ ਵੱਟਿਓ। ਕਿਤੇ ਐਦਾਂ ਨਾ ਹੋਵੇ ਕਿ ਤੁਸੀਂ ਛੁੱਟੀ ਮਨਾਉਣ ਜਾਓ ਤੇ ਉੱਥੇ ਕਿਸੇ ਹੋਰ ਹੀ ਖੱਜਲ ਖੁਆਰੀ ਵਿੱਚ ਫਸ ਜਾਓ। ਪਹਾੜਾਂ ਵੱਲ ਜਾਣ ਵਾਲਿਓ, ਪਹਿਲਾਂ ਇਹ ਖਬਰ ਜ਼ਰੂਰ ਵੇਖ ਲਿਓ, ਕਿਤੇ ਤੁਹਾਨੂੰ ਖੱਜਲ ਖੁਆਰ ਨਾ ਹੋਣਾ ਪਵੇ ਤੇ ਕਿਤੇ ਐਦਾਂ ਵੀ ਨਾ ਹੋ ਜਾਵੇ ਕਿ ਤੁਹਾਡਾ ਕੋਈ ਵੱਡਾ ਨੁਕਸਾਨ ਹੋ ਜਾਵੇ। ਜੀ ਹਾਂ, ਪਹਾੜਾਂ ਵੱਲ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਵੇਖ ਲਿਓ, ਕਿਉਂਕਿ ਪਹਾੜਾਂ ਦੇ ਵਿੱਚ ਜੋ ਇਸ ਟਾਈਮ ਮਾਹੌਲ ਬਣਿਆ ਹੋਇਆ ਹੈ, ਬਿਲਕੁਲ ਵੀ ਸੇਫ ਨਹੀਂ ਹੈ ਤੇ ਬਾਰ-ਬਾਰ ਅਲਰਟ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ, ਘੁੰਮਣ ਲਈ ਨਾ ਨਿਕਲੋ, ਕਿਉਂਕਿ ਇੱਕ ਤਾਂ ਬਰਸਾਤ ਸ਼ੁਰੂ ਹੋ ਗਈ ਹੈ ਤੇ ਪਹਾੜਾਂ ਦੇ ਵਿੱਚ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਹੁਣ ਵੀ ਪਿੱਛੇ ਜਿਹੇ ਕੁਝ ਵਿਚਲਿਤ ਕਰਦੀ ਤਸਵੀਰਾਂ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਲੱਖਾਂ ਕਰੋੜਾਂ ਦੀ ਗੱਡੀਆਂ ਲੋਕਾਂ ਦੀ ਪਾਣੀ 'ਚ ਵਹਿ ਗਈਆਂ ਸੀ। ਪਰ ਹੁਣ ਉੱਤਰਾਖੰਡ ਦੇ ਰੁਦਰਪ੍ਰਯਾਗ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਤਾਂ ਮਨ ਵੀ ਤੁਹਾਡਾ ਕੰਬ ਉੱਠੇਗਾ। ਰੁਦਰਪ੍ਰਯਾਗ ਦੇ ਕੋਲ ਲੈਂਡਸਲਾਈਡ ਹੋਈ ਹੈ, ਪਰ ਗਨੀਮਤ ਸਿਰਫ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਉਸ ਸਮੇਂ ਪਹਾੜੀ ਦੇ ਥੱਲੇ ਸੜਕ ਹੈ, ਉਸ ਤੇ ਕੋਈ ਗੱਡੀ ਵੀ, ਕੁਝ ਵੀ ਗੱਡੀ ਜਾਂ ਵਹੀਕਲ ਜਾਂ ਕੋਈ ਮੋਟਰਸਾਈਕਲ ਕੁਝ ਵੀ ਉਧਰੋਂ ਹੀ ਨਹੀਂ ਜਾ ਰਿਹਾ ਸੀ, ਜਿਸ ਕਰਕੇ ਬਚਾਅ ਹੋ ਗਿਆ। ਪਰ ਜੇਕਰ ਕੁਝ ਵੀ ਉਧਰੋਂ ਜਾਂਦਾ ਹੁੰਦਾ ਤਾਂ ਨੁਕਸਾਨ ਤਾਂ ਕਾਫੀ ਵੱਡਾ ਹੋ ਜਾਣਾ ਸੀ। ਸੋ ਦੱਸ ਦਈਏ ਕਿ ਇਹ ਤਸਵੀਰਾਂ ਵੇਖ ਕੇ ਤੁਹਾਡਾ ਵੀ ਮਨ ਵਿਚਲਿਤ ਹੋ ਜਾਏਗਾ, ਕਿਉਂਕਿ ਇਹ ਤਸਵੀਰਾਂ ਦਿਲ ਨੂੰ ਕੰਬਾ ਦੇਣ ਵਾਲੀਆਂ ਨੇ, ਕਿਉਂਕਿ ਇੱਕਦਮ ਹੀ ਲੈਂਡਸਲਾਈਡ ਪਹਾੜਾਂ ਤੋਂ ਕਦੋਂ ਹੋਣ ਲੱਗ ਪਵੇ, ਇਸ ਦੇ ਬਾਰੇ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਮਾਹੌਲ ਇੱਕਦਮ ਚੰਗਾ ਹੁੰਦਾ ਹੈ ਤੇ ਇੱਕਦਮ ਹੀ ਖਰਾਬ ਵੀ ਹੋ ਜਾਂਦਾ ਹੈ। ਸੋ ਹੁਣ ਤਾਂ ਬਰਸਾਤ ਦੇ ਦਿਨ ਨੇ, ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਦੇ ਨਾਲ ਮਾਹੌਲ ਹੁਣ ਤਾਂ ਕਾਫੀ ਖਰਾਬ ਹੋਇਆ ਪਿਆ ਹੈ। ਸੋ ਦੱਸ ਦਈਏ ਕਿ ਜੇਕਰ ਤੁਸੀਂ ਵੀ ਉੱਤਰਾਖੰਡ ਜਾ ਰਹੇ ਹੋ ਤਾਂ ਪਹਿਲਾਂ ਪੂਰੀ ਖਬਰ ਵੇਖ ਲਿਓ, ਉੱਧਰ ਜਾਣ ਤੋਂ ਪਹਿਲਾਂ ਪੂਰੀ ਪੜਤਾਲ ਕਰ ਲਿਓ, ਤਾਂ ਹੀ ਘਰੋਂ ਪੈਰ ਵੱਟਿਓ। ਕਿਤੇ ਐਦਾਂ ਨਾ ਹੋਵੇ ਕਿ ਤੁਸੀਂ ਛੁੱਟੀ ਮਨਾਉਣ ਜਾਓ ਤੇ ਉੱਥੇ ਕਿਸੇ ਹੋਰ ਹੀ ਖੱਜਲ ਖੁਆਰੀ ਵਿੱਚ ਫਸ ਜਾਓ।